ਸਾਰੇ ਪੰਗੇ ਹੀ ਤੁਹਾਡੇ ਪਾਏ ਹੋਏ ਨੇ ਮਾਨ ਸਾਹਿਬ। ਜਦੋਂ ਸਟੇਜ ਤੇ ਚੜ੍ਹ ਕੇ ਕਹਿ ਦਿੰਦੇ ਹੋ ਮੈਂ ਪੰਜਾਬ ਲਈ ਆਹ ਕਰ ਦੂੰ, ਮੈਂ ਪੰਜਾਬ ਲਈ ਉਹ ਕਰ ਦੂੰ, ਮੇਰਾ ਖਜ਼ਾਨਾ ਭਰਿਆ ਹੋਇਆ। ਹੁਣ ਲੋਕ ਡੁੱਬ ਰਹੇ ਨੇ, ਦੇਖ ਰਹੇ ਨੇ ਕਿ ਇਹ ਸਰਕਾਰ ਕਦੋਂ ਉਹ ਬੋਰੀ ਦਾ ਮੂੰਹ ਸਾਡੇ ਲਈ ਖੋਲੇ, ਕਦੋਂ ਇਹ ਸਰਕਾਰ ਕੋਈ ਰਾਹਤ ਦਾ ਪੈਕੇਜ ਐਲਾਨੇ।
ਓ ਐਮਐਲਏ ਸਾਹਿਬ, ਤੁਸੀਂ ਤਾਂ ਬਾਹਲੀ ਟੈਨਸ਼ਨ ਚੱਕੀ ਫਿਰਦੇ ਹੋ ਹੈ।
ਮਸਲਾ ਟੈਨਸ਼ਨ ਵਾਲਾ ਹੀ ਹੈ ਜੀ, ਦੁਬਾਰਾ ਸਰਕਾਰ ਰਿਪੀਟ ਨਹੀਂ ਹੁੰਦੀ ਫਿਰ ਆਪਣੀ।
ਫਿਰ ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ।
ਨਾ ਤੁਸੀਂ ਖਬਰਾਂ ਦੂਜੀਆਂ ਸੁਣਦੇ ਹੋ, ਨਾ ਮੇਰੇ ਦਿੱਤੇ ਹੋਏ ਬਿਆਨ ਉਹ ਤੁਸੀਂ ਕੋਈ ਨਹੀਂ ਦੇਖਦਾ। ਆ ਮੈਂ ਕਿਹਾ ਤਾਂ ਹੈਗਾ ਸਾਰੇ ਪੰਚਾਂ ਨੂੰ, ਸਾਰੇ ਸਰਪੰਚਾਂ ਨੂੰ ਮੈਂ ਕਹਿਤਾ ਵੀ ਭਾਈ ਜਿਹੜੀਆਂ ਪੰਚਾਇਤੀ ਜ਼ਮੀਨਾਂ ਪਈਆਂ ਨੇ ਜਾਂ ਜਿਹੜੇ ਸਰਕਾਰੀ ਅਦਾਰੇ ਬੰਦ ਪਏ ਨੇ, ਉਹਨਾਂ ਨੂੰ ਵੇਚੋ। ਉਹ ਜਿਹੜਾ ਪੈਸਾ ਆਊਗਾ ਉਹ ਆਪਾਂ ਸਾਰੇ ਰਲ ਮਿਲ ਕੇ, ਮੇਰਾ ਮਤਲਬ ਬਾਕੀ ਬਚਦਾ ਹੜ੍ਹ ਪੀੜਤਾਂ ਨੂੰ ਦੇ ਦਾਂਗੇ, ਆਪਾਂ ਦਾਨ ਵੀ ਕਰਾਂਗੇ, ਦਸਵੰਧ ਵੀ ਕੱਢਾਂਗੇ, ਸਾਰੇ ਕੰਮ ਹੋਣਗੇ, ਟੈਨਸ਼ਨ ਨਾ ਲਓ। ਓਸੀ ਸਾਹਿਬ, ਸਮਝਾਓ ਮਾੜਾ ਜਿਹਾ ਐਮਐਲਏ ਸਾਹਿਬ ਨੂੰ।
ਉਹ ਨਹੀਂ ਮਾਨ ਸਾਹਿਬ, ਇਹਨੂੰ ਆਪਾਂ ਨੂੰ ਸੀਰੀਅਸ ਲੈਣਾ ਪੈਣਾ। ਇਸ ਵਾਰ ਲੋਕ ਉਬਲੇ ਬੈਠੇ ਨੇ ਆਪਣੇ ਖਿਲਾਫ।
ਮੈਂ ਕਿਹਾ ਟੈਨਸ਼ਨ ਨਾ ਲੈ, ਸਾਰੀ ਗੱਲ ਦੀ ਟੈਨਸ਼ਨ ਮੇਰੇ ਸਿਰ ਤੇ ਪਾ ਦਿਓ, ਮੈਂ ਐਦਾਂ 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 ਨਿਬੇੜ ਦੂੰ, ਘਬਰਾਓ ਨਾ, ਠੀਕ ਆ?
ਜੀ ਮਾਨ ਸਾਹਿਬ।
ਹੁਣ ਮੇਰੀ ਸੁਣੋ ਗੱਲ, ਮੈਂ ਨਾ ਤੁਹਾਨੂੰ ਇੱਕ ਚੁਟਕਲਾ ਸੁਣਾਉਣਾ, ਨਾ ਨਵੀਂ ਕਿੱਕਲੀ ਸੁਣਾਉਣਾ, ਸੁਣੋ ਫਿਰ। ਆ ਕਿੱਕਲੀ ਕਲੀਰ ਦੀ, ਪੱਗ ਸੁਖਵੀਰ ਦੀ, ਦੁਪੱਟਾ ਮੇਰੇ ਭਾਈ ਦਾ।
ਬਸ ਕਰੋ, ਬਸ ਕਰੋ, ਰੱਬ ਦਾ ਵਾਸਤਾ ਬਸ ਕਰੋ।